ਅਕਾਲ ਜੀ, Jagdeep dairy farm ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਟੌਪ ਕਲਾਸ ਦੀ ਇੱਕ ਦੋ ਆਪਣੇ ਕੋਲ ਤੋਕੜਾਂ ਗੱਭਣਾਂ ਆ, ਇੱਕ ਝੋਟੀ ਆਪਣੇ ਕੋਲ ਤਾਜੀ ਸੂਈ ਹੋਈ ਆ, ਜਿਹਦੇ ਮਗਰ ਡੈਨਮ ਦਾ ਬੱਚਾ ਦਿੱਤਾ ਹੋਇਆ ਝੋਟੀ ਨੇ, ਬਹੁਤ ਟੌਪ ਦਾ ਤੇ ਲੀਲੀ ਦਾ। ਤੇ ਬਾਕੀ ਇੱਕ ਲੀਲੀ ਦੀ ਹੋਰ ਆਪਣੇ ਕੋਲ ਗੱਭਣ, ਤੋਕੜ ਗੱਭਣ ਝੋਟੀ ਦੀਆਂ। ਤੇ ਆਓ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਜੀ, Jagdeep dairy farm ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਇੰਨਾ ਮਾਣ ਤੇ ਵੀਰ ਪਿਆਰ ਬਖਸ਼ਿਆ ਵਧੀਆ। ਅੱਜ ਆਪਣੇ ਕੋਲ ਤਿੰਨ ਤੋਕੜਾਂ, ਦੋ ਤੋਕੜਾਂ ਗੱਭਣਾਂ, ਇੱਕ ਤਾਜੀ ਮੱਝ ਲੈ ਕੇ ਹਾਜ਼ਰ ਹੈ ਦੀ ਵੀਰੇ ਦੀਆਂ।
ਹਾਂਜੀ।
ਇੱਕ ਝੋਟੀ ਆਪਣੇ ਕੋਲ ਐ ਟਾਈਮ ਤੇ ਵੀਰੇ 6 ਮਹੀਨੇ ਦੀ ਗੱਭਣ ਝੋਟੀ ਆ, ਟੌਪ ਕਲਾਸ ਵੀਰੇ ਦੀਆਂ, ਜਿਹਦੇ ਕੋਲ ਦੁੱਧ 8 ਤੋਂ 9 ਕਿਲੋ ਦੁੱਧ ਤਿਆਰ ਹੈ। ਸਾਡੇ ਫਾਰਮ ਤੋਂ ਹੀ ਮਤਲਬ ਵੇਚ ਕੇ ਗਈ ਦੀਆਂ।
ਹਾਂਜੀ।
ਤੇ ਬਹੁਤ ਵੱਡੀ ਝੋਟੀ ਹੈ ਦੀਆਂ, ਜਾਤ ਨਸਲ ਕੁਆਲਿਟੀ ਵਾਲੀ। ਤੇ ਥਣ ਤੁਹਾਨੂੰ ਦਿਖਾ ਦਿਓ ਵੀਰ ਜੀ, ਫਿਰ ਤੋੜ ਕੇ ਦਿਖਾ ਦਿਓ ਜੀ।
ਥਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਾ, ਗਿੱਠ ਗਿੱਠ ਤੇ ਥਣ ਲੱਗਾ ਕਰਮ ਵਾਲੀ ਨੂੰ, ਸਿੰਗ ਵੀ ਚੈਂਪੀਅਨ ਹੀ ਲੱਗਾ। ਇਹ ਆਪਣੇ ਫਾਰਮ ਤੋਂ ਹੀ ਗਈ ਸੀ, Jagdeep dairy farm ਤੋਂ ਹੀ। ਇੱਕ ਹੱਡੀ ਵਾਲੀ ਝੋਟੀ ਆ ਜੀ। ਘੁਮਾ ਦਿਓ ਬੱਗੀ ਪਾ। ਜਗਦੀਪ ਵੀਰ ਜੀ, ਹੀਰੇ ਕੱਢ ਕੱਢ ਕਿੱਥੋਂ ਲਿਆਉਣ ਡੇ ਜੇ? ਅੱਜ ਨੀਲੀ ਦਾ ਵੀ ਹੀਰਾ ਕੱਢ ਕੇ ਲਿਆਂਦਾ ਇੱਕ ਡਾਇਮੰਡ ਪੀਸ ਹੀ।
ਇਦਾਂ ਵੀਰੇ ਪਰਮਾਤਮਾ ਜਿੱਦਾਂ ਜਿੱਦਾਂ ਲੱਭ ਦਿੰਦਾ ਵੀਰੇ। ਬਾਕੀ ਇਹਦੀ ਕੀਮਤ ਦੀ ਗੱਲ ਕਰਦੇ ਹਾਂ ਝੋਟੀ ਦੀ ਵੀਰੇ।
ਹਾਂਜੀ।
ਬਾਕੀ ਠੰਡੀ ਸੀਲ ਝੋਟੀ ਹੈ ਵੀਰੇ ਦੁਨੀਆ। ਕੀਮਤ ਇਹ ਜੈਸ ਨੂੰ ਵੀ ਵੀਰੇ 95,000 ਦੀ ਦਵਾਂਗੇ ਝੋਟੀ ਦੀ।
ਠੀਕ ਹੈ ਵੀਰ ਜੀ।
ਹਾਂਜੀ ਜੀ, ਬਾਕੀ ਇਹਨਾਂ ਦੀ ਕੁਆਲਿਟੀ ਨਸਲ ਫੁੱਲ ਝੋਟੀ ਦੀ ਵੀ, ਤੋਕੜ ਗੱਬਣ ਦੇ ਵੀ
ਥਣ ਫੇਰ ਦੇਖ ਸਕਦੇ ਝੋਟੀਆਂ।
ਲੋਕ ਵਾਲਾ ਵਧੀਆ ਥਣ ਲੱਗਾ ਤਿੱਖਾ। ਜਿਹੜੀ ਗੱਲ, ਇਧਰੋਂ ਕੈਮਰਾ ਘੁਮਾ ਕੇ ਦਿਖਾਓ ਵੀਰ ਜੀ, ਜਿਹੜੀ ਗੱਲ ਕਰਨ ਵਾਲੀ ਆ। ਸੋਹਣਾ ਆਇਆ ਥਣ ਚੱਡੇ ਦੀ ਝੋਟੀ ਹੈ ਜੀ ਵੀਰੇ,
ਗਿੱਠ ਗਿੱਠ ਤੇ ਕਰਮ ਵਾਲੀ ਨੂੰ ਥਣ ਲੱਗਾ, ਜਿੰਨੀ ਸਾਫ ਸੁਥਰੀ ਝੋਟੀ।
ਸਾਫ ਸੁਥਰੀ। ਬਾਕੀ ਇੱਕ ਗੱਲ ਹੈ ਵੀ ਠੰਡੀ ਬਹੁਤ ਜ਼ਿਆਦਾ ਝੋਟੀ ਆ, ਨਰਮ ਬਹੁਤ ਜ਼ਿਆਦਾ ਵੀਰੇ, ਜਿਹੜੀ ਗੱਲ ਕਰਨ ਵਾਲੀ ਆ, ਹੌਸਲੇ ਵਾਲੀ ਆ ਵੀਰੇ। ਜਿਹੜੀ ਗੱਲ ਗਾੜੀ ਐਦਾਂ ਹੀ ਥਾਪੀ ਮਾਰ ਕੇ ਵੀਰੇ ਥੱਲੇ ਥੱਲੇ ਬਹਿ ਜਾਓ, ਜਿਹੜੀ ਗੱਲ ਕਰਨ ਵਾਲੀ ਆ।
ਇੱਕ ਹੱਡੀ ਵਾਲੀ ਝੋਟੀ ਆ ਜੀ।
ਤੇ ਗਾੜੀ ਆ ਜਾਓ ਵੀਰੇ, ਨੀਲੀ ਦੀ ਦਿਖਾਉਂਦੇ ਵੀਰੇ। ਵੀਰੇ
ਨੀਲੀ ਦੀ ਸੂਈ ਸਵਾਈ ਝੋਟੀ ਆ ਗਈ ਆ, ਮਗਰ ਕੱਟਾ ਦਿੱਤਾ।
ਡੈਨਮੇ ਦਾ ਵੀਰੇ ਬੱਚਾ ਇਹਦਾ ਮਗਰ ਦੀਆਂ। ਅਸਲ ਝੋਟੀ ਵੀਰੇ ਜਿੰਨੀ ਵੀ ਹੈਗੀ ਦਦੀਆਂ ਜੇ ਮੈਂ ਨਾ ਵੀਰੇ ਮੰਨ ਲਾ।
ਬੱਚਾ ਬਾਹਲਾ ਹੀ ਪਿਆਰਾ ਦਿੱਤਾ ਜਗਦੀਪ ਵੀਰ ਜੀ। ਇਹ ਕਿਸੇ ਵੀਰ ਬਰੀਡ ਜਿਹੜਾ ਤਿਆਰ ਕਰਨੀ ਉਹਨੇ ਖੜਨਾ ਇਹ ਜੋੜਾ ਜੀ।
ਹਾਂ, ਸਹੀ ਗੱਲ ਵੀਰੇ। ਵੇਖੋ, ਜਿੰਨੇ ਵੀ ਵੀਰੇ ਨਸਲ ਮਤਲਬ ਕਰਨੀ ਲੀਲੀ ਦੀ ਦਦੀਆਂ, ਉਹਦੇ ਵਾਸਤੇ ਤਾਂ ਬਾਹਲੀ ਚੰਗੀ ਜਿਹੜੀ।
ਹਾਂਜੀ।
ਬਾਕੀ ਅੱਜ ਸੂਈ ਨੂੰ 3 ਦਿਨ ਹੋਏ ਸੂਈ ਨੂੰ ਵੀਰੇ ਦਦੀਆਂ, ਤੇ 10-11 ਕਿਲੋ ਬੋਲੀ ਤੋਂ ਚੱਲੀ ਖਾਲੀ ਹੁੰਦੀ ਸਾਰੀ ਵੀਰੇ ਦੀਆਂ।
ਹਾਂਜੀ। ਹਾਂਜੀ।
ਤੇ ਬਾਕੀ ਇਹਨਾਂ ਦੀ ਕੁਆਲਿਟੀ ਨਸਲ ਦੀ ਜੇ ਗੱਲ ਕਰੀਏ ਤੇ ਬਾਹਲੀ ਚੰਗੀ, ਖੋਲ ਕੇ ਦਿਖਾਓ ਵੀਰੇ ਜੀ।
ਕਰਮਾਂ ਵਾਲੀ ਨੂੰ ਥਣ ਥੁਣ ਇਹਨੂੰ ਬਹੁਤ ਚੰਗਾ ਲੱਗਾ, ਵੱਡੀ ਝੋਟੀ ਆ ਜੀ।
ਬਾਕੀ ਬਾਕੀ ਨਿਸ਼ਾਨੀਆਂ ਪੂਰੀਆਂ ਫੁੱਲ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਚੌਵੇਂ ਪੈਰ ਧੋਤੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਬੱਗੀ ਨਾਸ।
ਹਾਂਜੀ ਹਾਂਜੀ ਵੀਰੇ।
ਬਾਕੀ ਜਿੰਨੀ ਵੀ ਹੈਗੀ ਆ ਫੁੱਲ ਸਾਈਜ਼, ਜਿਹੜੀ ਗੱਲ ਕਰਨ ਵਾਲੀ ਆ, ਜਮਾ ਥਾਪੀ ਮਾਰ ਕੇ ਵੀਰੇ ਇੱਦਾਂ ਹੀ ਮੈਂ ਥੱਲੇ ਬਹਿ ਜਾਓ ਤੁਸੀਂ।
ਵੱਡੀ ਝੋਟੀ ਆ ਜੀ, ਝੋਟੀ ਬਲੈਰੋ ਚ ਆਊਗੀ ਜੀ, ਛੋਟੇ ਹਾਥੀ 'ਚ ਨਹੀਂ ਝੋਟੀ ਆਉਂਦੀ ਜੀ। ਦੁੱਧ ਜਗਦੀਪ ਵੀਰ ਜੀ ਕਿੰਨਾ ਚਵਾ ਦੂਗੀ?
ਦੁੱਧ ਵੇਖੋ ਵੀਰੇ, ਨੀਲੀ ਦੀ ਗੱਲ ਹੈ ਵੀਰੇ, 13 14 ਕਿਲੋ, 14 ਕਿਲੋ ਆਰਾਮ ਨਾਲ ਚਵਾ ਦੇਗੀ ਵੀਰੇ। 10 ਕਿਲੋ ਥੋੜੀ ਹੈਗੀ ਜੇ ਆਖੀ ਵੀਰੇ, ਮਤਲਬ 13 ਕਿਲੋ 14 ਕਿਲੋ ਆਰਾਮ ਨਾਲ ਚਵਾ ਦੇਗੀ ਵੀਰੇ।
ਠੀਕ ਆ।
ਬਾਕੀ ਸੀਲ ਸੂਲ ਦੀ ਗੱਲ ਕਰੀਏ ਵੀ ਠੰਡੀ ਤੇ ਬਾਹਲੀ ਜ਼ਿਆਦੀ, ਏਦਾਂ ਹੀ ਬਹਿ ਜਾਓ,
ਬਹਿ ਜਾਓ, ਦਿਖਾਓ ਇੱਕ ਵਾਰੀ ਬਹਿ ਕੇ ਜਗਦੀਪ ਵੀਰ ਜੀ।
ਬੱਚਾ ਲਾਉਣ ਦੀ ਵੀ ਲੋੜ ਹੈ, ਏਦਾਂ ਹੀ ਥੱਲੇ ਬਹਿ ਜਾਓ, ਇੰਨੀ ਕੁ ਠੰਡੀ
ਇੱਥੋਂ ਬਰੀਡਾਂ ਦਾ ਪਤਾ ਲੱਗਦਾ ਜਗਦੀਪ ਵੀਰ ਜੀ।
ਦੱਸਦੇ, ਇੰਨੀ ਕੁ ਠੰਡੀ ਕੋਈ ਹਿਸਾਬ ਨਹੀਂ, ਗਾਈਆਂ ਵਾਲੇ ਹਿਸਾਬ ਹੈ ਤੇ ਵੀਰ ਬਾਹਲੀ ਚੰਗੀ ਹੈ।
ਠੀਕ ਆ। ਇੱਕ ਵਾਰੀ ਚਵਾ ਦਿਖਾ ਦਿਓ ਮਾੜੀ ਲੱਤ ਪਿਛਾਂ ਕਰਕੇ ਚੌਵਾਂ ਥਣਾਂ ਦਾ।
ਮੈਂ ਨਾ ਵੀਰ ਚੋਂ ਤੇ ਇਦਾਂ ਚੱਲਦੀ ਤਾਂ ਨਲਕਾ ਚੱਲਦਾ ਥੱਲੇ ਵੀਰ ਦੀਆਂ, ਚਵਾਈ ਤੇ ਬਾਹਲੀ ਚੰਗੀ ਵੀਰ ਦੀਆਂ।
ਠੀਕ ਹੈ।
ਹਾਂਜੀ ਜੀ।
ਤੇ ਇਹਦੀ ਕੀਮਤ ਦੀ ਜਗਦੀਪ ਜੀ ਗੱਲ ਕਰੀਏ।
ਕੀਮਤ ਵੀਰੇ ਝੋਟੀ ਤੇ ਵੀਰੇ 2 ਲੱਖ ਦੀ ਆ, ਪਰ ਅੱਜ ਭਾਅ ਜਾਇਜ਼ ਹੀ ਕਰਨਾ ਵੀਰੇ ਦੀਆਂ।
ਹਾਂਜੀ। ਕਿੰਨੇ ਦੀ ਦੇ ਦੇਣੀ ਆ ਜੀ?
ਅੱਜ 1 ਲੱਖ ਤੇ ਵੀਰੇ 35,000 ਦੀ ਦੇ ਦਾਂਗੇ ਵੀਰੇ।
ਕੋਈ ਮਾਨਤਾਨ
ਮੈਂ ਨਾ ਮਾਨਤਾਨ ਪਹਿਲਾਂ ਹੀ ਕਰਕੇ ਛੱਡਤਾ ਵੀਰੇ, ਹੋਰ 2000 ਘੱਟ ਦੇ ਦਾਂਗੇ ਯਾਰ, ਉਹ ਬਸ ਦੇਣੀ ਆ ਵੀਰੇ, 1,33,000 ਦੀ ਦੇ ਦਾਂਗੇ ਵੀਰੇ। ਮੈਂ ਦੱਸਦੀ ਆ ਜਾਤ ਨਸਲ
ਐ ਜਗਦੀਪ ਵੀਰ ਜੀ ਅੱਜ ਬਹੁਤੇ ਜਾਇਜ਼ ਰੇਟ ਪਾਏ ਜਗਦੀਪ ਵੀਰ ਨੇ।
ਆ ਜੇ ਹੁਣ ਮਤਲਬ ਵੀ ਸਾਰੇ ਲੈ ਕੇ ਆਇਆ ਕਰਾਂਗੇ ਵੀਰੇ, ਦਾਦੇ ਡੂੜ ਵਾਲਾ 160 ਵਾਲਾ ਵੀ ਸਾਰੇ ਹੈਗੇ।
ਹਾਂਜੀ। ਅੱਜ ਭਾਅ ਸਾਰੇ ਹੀ ਹੈਗੇ ਆ।
ਮਤਲਬ ਪਰਮਾਤਮਾ ਸੁੱਖ ਰੱਖੇ ਵੀਰੇ। ਚਲੋ ਚੰਗੀ ਮੈਂ ਤਾਂ ਲੈ ਕੇ ਨਹੀਂ ਆਪਾਂ ਮੁੜਦੇ ਵੀਰੇ, ਤੇ ਜਿੱਦਾਂ ਦੀ ਹੋਏ ਹੁਣ ਦਾਦੀਆਂ ਮਤਲਬ ਵੀ ਇੱਕ ਇਹਦਾ 1.35 ਆ ਕੇ 2000 1,33,000 ਦੀ ਦੇ ਦਾਂਗੇ।
ਹਾਂਜੀ। ਹਾਂਜੀ।
ਪਹਿਲਾ ਭਾਅ ਚੰਗਾ ਸਾਰਾ ਸੂਆ ਕਿਉਂਕਿ ਲੱਖ ਨੂੰ
ਚੰਗੇ ਨੂੰ ਕਰਮਾਂ ਵਾਲੀ ਨੂੰ ਇਹਨੂੰ ਵੀ ਚੈਂਪੀਅਨ ਹੀ ਲੱਗਾ ਜੀ।
ਹੁਣ ਵੀਰੇ ਤੋਕੜ ਦੀ ਗੱਲ ਕਰਦੇ ਵੀਰੇ, ਚਲ ਆਓ ਤੁਹਾਨੂੰ ਮਾੜੀ ਦਿਖਾਉਂਦੇ ਵੀਰੇ।
ਹਾਂਜੀ।
ਪਰਮਾਤਮਾ ਮਿਹਰ ਰੱਖੇ ਵੀਰੇ, ਇਹ ਆਪਾਂ ਮੇਲੇ ਵਾਸਤੇ ਲਈ ਹੈ ਦੁਨੀਆ।
ਹਾਂਜੀ।
ਇਹ ਦੋਂਦੀ ਕੱਟੀ ਨੇ ਦੁੱਧ ਕੱਢਿਆ ਵੀਰੇ, ਇਹਦੇ ਕੱਟੀ ਨੇ 20 ਕਿਲੋ ਦੱਸ ਰਿਆਂ, ਤੇ ਇਹਦੇ ਰਹਿ ਗਏ ਵੀਰੇ 2 ਮਹੀਨੇ ਰਹਿ ਗਏ ਸੂਣ ਚ ਦੀਆਂ, ਦੁੱਧੋਂ ਡਰਾਈ ਕਰਤੀ ਆ।
ਹਾਂਜੀ। ਹਾਂਜੀ।
ਆਪਾਂ ਚਲੋ ਪਰਮਾਤਮਾ ਵੱਲੋਂ ਰੱਖੇ, ਅੱਜ ਦੀ ਕੀਮਤ ਦੀ ਦਾ ਕੋਈ ਮੁੱਲ ਹੀ ਨਹੀਂ, ਆਪਾਂ ਨਾ ਦਾ ਵੀਰੇ ਆਪਾਂ
ਹਾਂਜੀ। ਇਹ ਜਗਦੀਪ ਵੀਰ ਜੀ ਕਿੰਨੇ ਦੀ ਲਈ ਝੋਟੀ?
ਇਹ 2.5 ਲੱਖ ਦੀ ਤੋਕੜ ਲਈਏ ਵੀਰੇ। ਨਹੀਂ ਆਮ ਲੋਕੀ ਤੇ ਵੀਰੇ ਦੱਸ ਦਈਏ ਸਾਨੂੰ ਇਹ ਐ ਕੋਈ ਮਤਲਬ ਜਿੰਨੀ ਵੀ ਪੈਸੇ ਨਾਲ ਪੈਸੇ ਨਾਲ ਚੀਜ਼ ਦਾ ਮੁੱਲ ਨਹੀਂ ਹੈ।
ਹਾਂਜੀ।
ਦੋਂਦੀ ਕੱਟੀ ਨੇ 20 ਕਿਲੋ ਦੁੱਧ ਕੱਢਿਆ ਵੀਰੇ, ਪਰਮਾਤਮਾ ਐ ਕਾ ਦੂਜਾ ਆਪਾਂ ਮੇਲਿਆਂ ਤੇ ਰੱਖਣੀ ਵੀਰੇ ਝੋਟੀ, ਤੇ ਆਪਾਂ ਨੂੰ ਸ਼ੌਂਕ ਹੈ ਨੀਲੀ ਦਾ ਵੀਰੇ।
ਠੀਕ ਹੈ ਵੀਰ ਜੀ, ਇਹ ਸੇਲ ਲਈ ਨਹੀਂ ਆ।
ਜਿਹੜੀ ਗੱਲ ਹੈਗੀ ਵੀਰੇ 3 ਨੰਬਰ ਤੇ ਵੀਰੇ, ਇਹ ਮੈਂ ਦੱਸਦੇ 6 ਤੋਂ 6.5 7 ਮਹੀਨੇ ਦੀ ਗੱਭਣ, 7.5 ਦੀ ਗੱਭਣ ਆ।
ਹਾਂਜੀ। ਹਾਂਜੀ।
ਲੀਲੀ ਦੀ ਮੈਂ ਬਹੁਤ ਚੰਗੀ ਆ, ਸੂਆ ਤੀਜਾ ਹੋਊਗਾ ਮੈਂ ਦੱਸਦੀ ਆ।
ਠੰਡੀ ਇਹ ਵੀ ਕਰਮਾਂ ਵਾਲੀ ਬੜੀ ਆ।
ਤੇ ਮੈਂ ਦੀ ਕੁਆਲਿਟੀ ਨਸਲ, ਬਾਕੀ ਇਹ ਵੀ ਇਦਾਂ ਹੀ ਹੈ, ਥੋੜਾ ਜਿਹਾ ਕਰੂ ਹੁਣ ਉੱਪਰਾ ਕਰੂਗੀ। ਬਾਕੀ ਜਮਾ ਇੱਧਰ ਵੇਖੋ ਵੀਰ, ਏਦਾਂ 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 ਹੀ ਮਿਲਦੀ ਆ, ਐਵੇਂ ਧਾਰ ਦੇਣੀ ਉਸੇ ਪਾਉਂਗੀ ਵੀਰ ਦੀ, ਨਹੀਂ ਤੇ ਆਮ ਤੋਕੜ ਤੋਕੜ ਮੈਂ ਵੀਰ ਥੱਲੇ ਨਹੀਂ ਥੋੜੀ ਕੀਤਾ ਬਹਿਣ ਦਿੰਦੀ ਵੀਰੇ।
ਨਹੀਂ ਠੰਡੀ ਆ। ਠੀਕ ਹੈ। ਇੱਥੋਂ ਪਤਾ ਲੱਗਦਾ ਜੀ ਨਸਲਾਂ ਦਾ ਤੇ।
ਤੇ ਦੁੱਧ ਵੀਰ ਮੈਂ ਕੋ ਆਪਾਂ ਜ਼ਿਆਦਾ ਨਹੀਂ ਕਹਿੰਦੇ, ਦੁੱਧ ਇਹਦੇ ਕੋਲ ਆਰਾਮ ਨਾਲ 8 ਤੋਂ ਬਾਹਰ ਹੋਊਗਾ, ਪਰ 7, 7, 7.5 ਸਾਡੇ ਕੋਲ ਜਿਹੜਾ ਮਰਜ਼ੀ ਦੁੱਧ ਲੈ ਲੈ, ਜਿਹੜੀ ਗੱਲ ਕਰਨ ਵਾਲੀ ਆ।
ਠੀਕ ਹੈ।
ਬਾਕੀ ਸਭ ਤੋਂ ਖਾਸ ਤੇ ਇੱਕ ਹੋਰ ਦਿਖਾ ਦਾਂਗੇ ਵੀਰੇ ਇਹਦੇ ਦੀਆਂ। ਕਈ ਵਾਰੀ ਹੁੰਦਾ ਵੀਰੇ ਸਾਡੇ ਨਾਲ ਵੀਡੀਓ 'ਚ ਵੀਰ ਨੇ ਗੱਲ ਨਹੀਂ ਦੱਸੀ ਦਿੰਦੀ।
ਹਾਂਜੀ। ਹਾਂਜੀ।
ਆਪਾਂ ਇਹ ਹੁੰਦੇ ਵੀਰੇ ਲਕਾ ਇੱਕ ਰੁਪਈਏ ਨਹੀਂ ਰੱਖਦੇ, ਸਿਰ ਤੋਂ ਲੈ ਕੇ ਪੈਰਾਂ ਤੱਕ ਲਕਾ ਕਰਦੇ। ਇਹ ਨਾ ਥੋੜੀ ਜਿਹੀ ਜਿੱਦਾਂ ਮੰਨ ਲਾ ਵੀ ਗਰਮੀ ਨਾਲ ਆਉਣ ਕਰਕੇ ਨਾ ਥੋੜੀ ਅੱਖ ਜਿੱਦਾਂ ਫੁੱਲੀ ਆ, ਅੱਖ 'ਚ ਕੋਈ ਵੀ ਨੁਕਸ ਹੋਵੇ, ਕੋਈ ਵੀ ਹੋਵੇ, ਉਹਦਾ ਜ਼ਿੰਮੇਵਾਰ ਹੋਵਾਂਗੇ।
ਠੀਕ ਹੈ।
ਗਰਮੀ ਨਾਲ ਨਾ ਕਈ ਵਾਰੀ ਆਣ ਕੇ ਨਾ ਕਈ ਪਸ਼ੂਆਂ ਦੀ ਥੋੜੀ ਅੱਖ ਫੁੱਲ ਜਾਂਦੀ ਅੰਦਰੋਂ ਮਾਸ ਜਿਹਾ, ਉਹ ਵੀ ਬਾਕੀ ਕੱਲ ਜਾਂ ਪਰਸੋਂ ਐ ਓਕੇ ਹੋ ਜਾਊਗਾ, ਠੀਕ ਹੋ ਜਾਏਗਾ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ। ਠੀਕ ਹੈ।
ਤੇ ਬਾਕੀ ਇਹਦੀ ਕੀਮਤ ਕਰਦੇ ਵੀਰੇ, ਕੀਮਤ ਕਰਦੇ ਵੀਰੇ, ਵੇਖ ਕੀਮਤ ਇਹੋ ਜਿਹੀ ਹੋਊਗੀ ਵੀ ਇਹ ਬਸ ਵੀਡੀਓ ਤੇ ਬੈਠੇ ਹੋਣਗੇ ਵੀਰ, ਕਿੰਨੇ ਲੈ ਲੈਣੀ ਵੀਰੇ।
ਹਾਂਜੀ। ਹਾਂਜੀ।
ਕੀਮਤ ਇਹਦੀ 45,000 ਦੀ ਦੇ ਦਾਂਗੇ ਤੁਸੀਂ।
ਠੀਕ ਆ। ਮਾੜੀ ਜਿਹੀ ਬੱਗੀ ਭਾਗ ਖੋਲ ਕੇ ਦਿਖਾਇਓ।
ਯੈਸ ਨੋ ਦਿਖਾਓ। ਮੈਂ ਨਾ ਵੀਰੇ ਇਹ ਤੇ ਨਾ
ਇਹ ਤੇ ਮੈਂ ਪਹਿਲੇ ਫੋਨ ਤੇ ਜਾਣੀ ਆ ਇਹਦੇ।
ਇਹ ਤੇ ਜਿਹਨੇ ਫਰਿੱਜ ਲੈਣੀ ਤੇ ਇਹ ਲੈਣੀ ਆ ਤੇ ਉਹ ਤਿਆਰ ਹੀ ਬੈਠਾ ਰਵੇ, ਜਿਹੜੀ ਗੱਲ ਕਰਨ ਵਾਲੀ।
ਹਾਂਜੀ। ਠੀਕ ਆ।
ਬਾਕੀ ਇੱਕ ਹੱਡੀ ਵਾਲੀ ਮੈਂ ਵੀਰੇ ਦੀ ਜਿਹੜੀ ਗੱਲ ਕਰਨ ਵਾਲੀ ਆ।
ਠੀਕ ਆ ਜਗਦੀਪ ਵੀਰ ਜੀ।
ਹਾਂਜੀ ਹਾਂਜੀ।
ਹੁਣ Jagdeep dairy farm ਦੇ ਸਾਰੇ ਜਾਨਵਰ ਆਇਆ ਕਰਨਗੇ, ਨਿੱਕੇ ਵੱਡੇ ਸਾਰੇ ਭਾਅ ਲਿਆਇਆ ਕਰਾਂਗੇ ਹੁਣ, ਛੋਟੇ ਵੱਡੇ। ਇਹ ਬੱਗੀ ਭਾਜੀ ਅੱਜ ਫਰਿੱਜ ਹੀ ਦੇ ਦੇਣੀ ਆ।
ਇਹ 'ਚ ਫਰਿੱਜ ਆਫਰ ਹੀ ਅੱਜ।
ਠੀਕ ਆ, ਅੱਜ ਆਫਰ ਹੀ ਲਾਤੇ ਆ ਭਰਾਵਾਂ ਨੇ।
ਬਾਕੀ ਵੀਰੇ ਮਈਆਂ ਤੇ ਵੀਰੇ ਮਿਲ ਜਾਂਦੀਆਂ, ਪਰ ਇੰਨੀ ਮੈਂ ਦੀ ਕੁਆਲਿਟੀ ਤੇ ਠੰਡੀ ਜਿਹੜੀ ਆ, ਜਿਹੜੀ ਅਜੇ ਤੱਕ ਵੀ ਐਦਾਂ ਜਿਹੜੀ ਥੱਲੇ ਬਹਿਣ ਦਿੰਦੀ, ਨਹੀਂ ਤੇ ਪਹਾੜਾ ਪਾ ਕੇ ਨਹੀਂ ਵੀਰ ਮਈਆਂ ਥੱਲੇ ਬਹਿਣ ਦਿੰਦੀਆਂ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ। ਫੇਰ ਬਹਿ ਜਾਓ ਥੱਲੇ ਭਾਵੇਂ। ਹਾਂਜੀ।
ਇੱਥੋਂ ਪਤਾ ਲੱਗ ਜਾਂਦਾ ਵੀ ਨਸਲਾਂ ਦਾ, ਜਿਹੜੀ ਗੱਲ ਕਰਨ ਵਾਲੀ ਆ। ਇਹਦਾ ਮੁੱਲ ਨਹੀਂ ਕੋਈ ਵੀਰੇ, ਜਿਹੜੀ ਗੱਲ ਕਿ ਜਿੱਦਾਂ 6.5 7 ਮਹੀਨੇ ਦੀ ਗੱਭਣ ਹੋਵੇ ਤੇ 7-8 ਕਿਲੋ ਦੁੱਧ ਹੋਵੇ ਤੇ ਅੱਜ ਵੀ ਮਹੀਂ ਥੱਲੇ, ਤੇ ਅੱਜ ਦੀ ਘੜੀ ਦੇ ਵਿੱਚ ਇਹ ਭਾਅ ਨਾ ਆਊਗਾ, ਇਹ 45,000 ਦੀ ਦੇ ਦਾਂਗੇ ਵੀਰੇ ਜੈਸ ਨੂੰ ਜੀ।
ਹਾਂਜੀ। ਹਾਂਜੀ। ਠੀਕ ਆ, ਐਡਰੈਸ ਬੋਲ ਦਿਓ।
ਐਡਰੈਸ ਵੀਰੇ ਜ਼ਿਲ੍ਹਾ ਗੁਰਦਾਸਪੁਰ ਦੇ ਨੇੜੇ ਫਤਿਹਗੜ੍ਹ ਚੂੜੀਆਂ, 98766 15127 ਦੇ ਫੋਨ ਨੰਬਰ ਦੇ ਦਿੰਦੀ ਆ। ਤੇ ਬਾਕੀ ਇਹਨਾਂ ਵੀ ਤਾਜ਼ੀਆਂ ਦਾ ਲੋਡ ਪਰਸੋਂ ਤੁਹਾਡੇ ਵੀਰ ਭਰਾ ਕੋਲ ਮਤਲਬ 15-16 ਝੋਟੀਆਂ ਪਹੁੰਚਣਗੀਆਂ ਜ਼ਰੂਰ ਦਿੰਦੇ ਵੀਰੇ। ਜਿੱਦਾਂ ਦੀ ਵੀ ਕਿਨੇ ਲੈਣੀ ਆ, 1.5 ਤੋਂ ਰੱਖ ਕੇ ਵੀਰੇ 2.5-3 ਲੱਖ ਤੱਕ ਆਪਣੇ ਕੋਲ ਮਿਲੂਗੀ ਟੌਪ ਕਲਾਸ।
ਠੀਕ।
ਝੋਟੀ ਦਾ ਕੋਈ ਅੰਤ ਕੋਈ ਨਹੀਂ ਵੀਰੇ, ਲੀਲੀ ਦੀ ਪਿਓਰ ਦੀਆਂ 1 ਲੱਖ ਦੇ ਵੀਰੇ ਇਹਦਾ ਰੇਟ ਜਿਹੜਾ ਪਾਇਆ ਅੱਜ 33,000 ਰੁਪਿਆ ਰੇਟ ਪਾਇਆ, ਇਹਦਾ ਕੋਈ ਮੁੱਲ ਨਹੀਂ ਵੀਰੇ ਹੈਗਾ ਮੈਂ ਦਾ।
ਹਾਂਜੀ।
ਇਹ ਵੀ ਇਦਾਂ ਹੀ ਆ ਦੱਸਦੀਆਂ, ਇੰਨੀ ਕੁ ਠੰਡੀ ਨਾ ਵੀਰੇ ਇੱਧਰ ਵੇਖ, ਇਹ ਅਸਲ ਇੱਥੋਂ ਪਤਾ ਲੱਗਦਾ ਵੀ ਨਸਲਾਂ ਦਾ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ। ਬਰੀਡਾਂ ਦਾ ਇੱਥੋਂ ਪਤਾ ਲੱਗਦਾ।
ਦੱਸਦੀਆਂ
ਬੱਚਾ ਨਹੀਂ ਛੱਡਿਆ, ਦੂਜੀ ਵਾਰੀ ਬਹਿ ਗਏ ਥੱਲੇ ਝੋਟੀ ਦੇ।
ਮੈਂ ਨਾ ਵੀ ਤਿੰਨ ਵਾਰੀ ਉਹ ਵੀ ਝੋਟੀ ਬਹੁਤ ਠੰਡੀ ਵੀਰੇ, ਇਹ ਵੀ ਕਰਮ ਵਾਲੀ ਵੀਰੇ, ਜਿਹਦੇ ਘਰ ਜਾਏਗੀ ਮਤਲਬ ਬਾਹਲੀ ਚੰਗੀ ਵੀਰੇ। ਮੈਂ ਦੱਸਦੀ ਗੱਲ ਕਰਾਂਗੇ ਫੁੱਲ ਸਾਈਜ਼ ਝੋਟੀ ਵੀਰੇ ਦਿੰਦੇ ਆ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।